ਹਾਂਜੀ, solo black pure cambric cotton 2.5 metre shirt ਰਹੇਗੀ, ਪੈਚ ਵਰਕ ਨੈਕ ਤੇ ਆ ਔਰ ਪ੍ਰਿੰਟਡ ਇਸ ਦੇ ਨਾਲ 2.5 ਮੀਟਰ ਬਾਟਮ ਰਹੇਗੀ ਕਾਟਨ ਦੀ, ਮਲਮਲ ਦੁਪੱਟਾ ਰਹੇਗਾ। 650 ਇਹਨਾਂ ਸੂਟਾਂ ਦਾ ਪ੍ਰਾਈਸ ਆ, ਆਰਡਰ ਦੇ ਸਕਦੇ ਹੋ। ਨੈਕਸਟ ਮੋਡਲ ਕਾਟਨ ਸ਼ਰਟ ਰਹੇਗੀ, ਵਿਦ ਕੰਟਰਾਸਟ ਇਸ ਦੇ ਨਾਲ ਬਾਟਮ ਰਹੇਗੀ। ਪ੍ਰਾਈਸ 750, ਫ੍ਰੀ ਸ਼ਿਪਿੰਗ ਦੇ ਨਾਲ ਦੁਪੱਟਾ ਸੂਟ। ਨੈਕਸਟ ਸੇਲ ਤੇ ਸੂਟ ਨੇ। 175 ਵੱਡੇ ਪਣੇ ਦੀ ਸ਼ਰਟ ਰਹੇਗੀ, 2 ਮੀਟਰ ਵੱਡੇ ਪਣੇ ਦੀ ਮੈਚਿੰਗ ਬਾਟਮ ਰਹੇਗੀ, 2.5 ਮੀਟਰ ਐਂਬਰੋਇਡਰੀ ਵਾਲਾ ਦੁਪੱਟਾ ਰਹੇਗਾ। ਦੋ ਸੂਟਾਂ ਦਾ ਪ੍ਰਾਈਸ ਹੈ 799। ਦੋ ਸੂਟ ਤੁਹਾਨੂੰ ਬਾਈ ਕਰਨੇ ਪੈਣੇ ਨੇ, 799 ਫ੍ਰੀ ਸ਼ਿਪਿੰਗ ਦੇ ਨਾਲ। ਮੇਰੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਸੂਟਾਂ ਦਾ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ, ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਨੈਕਸਟ 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੂਗਾ, ਫੈਂਸੀ ਥ੍ਰੈਡ ਵਰਕ ਹੋਇਆ ਬਾਜ਼ੂ ਤੇ ਵੀ, 2.5 ਮੀਟਰ ਮਸਲੀਨ ਕਾਟਨ ਦਾ ਦੁਪੱਟਾ ਰਹੂਗਾ, 899 ਫ੍ਰੀ ਸ਼ਿਪਿੰਗ 'ਚ। ਨੈਕਸਟ ਆਲ ਓਵਰ 5 ਮੀਟਰ ਜਾਮ ਕਾਟਨ ਸੂਟ ਰਹੂਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਆ। ਦੁਪੱਟਾ 2.25 ਮੀਟਰ ਮਸਲੀਨ ਕਾਟਨ ਦਾ, ਪ੍ਰਾਈਸ ਇਸ ਸੂਟ ਦਾ ਹੈਗਾ 950 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਹੈ ਜੀ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਸਰਦਾਰੀ ਲੁੱਕ ਵਾਲੇ ਸੂਟ ਹੈ। ਏਕੇ ਟੈਕਸ ਬ੍ਰਾਂਡ ਕੈਮਰਿਕ ਕਾਟਨ ਸ਼ਰਟ ਰਹੇਗੀ, ਲੈਸ ਵਰਕ ਘੇਰੇ ਤੇ, ਕੰਟਰਾਸਟ ਇਸ ਦੇ ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ, ਵਾਈਟ ਆਫ ਵਾਈਟ ਬਾਟਮ ਰਹੇਗੀ। ਕੋਟਾ ਡੋਰੀਏ ਦਾ ਦੁਪੱਟਾ, ਫੁੱਲ ਸਾਈਜ਼ ਪੱਟੀ ਵਰਕ ਆ। ਪ੍ਰਾਈਸ ਇਹਨਾਂ ਸੂਟਾਂ ਦਾ 950 ਫ੍ਰੀ ਸ਼ਿਪਿੰਗ ਦੇ ਨਾਲ। ਪੰਜਾਬ ਵਿੱਚ ਸ਼ਿਪਿੰਗ ਫ੍ਰੀ ਹੁੰਦੀ ਹੈ। ਨੈਕਸਟ ਹੈ ਜੀ ਆਪਣੀ 2.5 metre cotton digital print shirt ਰਹੇਗੀ, ਵਰਕ ਹੋਇਆ ਹੈ, bottom 2.5 metre cotton fancy thread work ਵਾਲੀ, ਦੁਪੱਟਾ 2.25 ਮੀਟਰ ਮਸਲੀਨ ਕਾਟਨ ਦਾ ਫੋਰ ਸਾਈਡ ਲੈਸ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 699 ਫ੍ਰੀ ਸ਼ਿਪਿੰਗ। ਨੈਕਸਟ ਦੁਪੱਟਾ ਸੂਟ ਰਹਿਣਗੇ ਕੈਮਰਿਕ ਕਾਟਨ ਆਲ ਓਵਰ 5 5 ਮੀਟਰ ਸੂਟ ਰਹੇਗਾ, ਵੱਡੇ ਪਣੇ ਦਾ 3.5 ਮੀਟਰ ਸੂਟ ਰਹੇਗਾ, ਨਾਲ ਕਾਟਨ ਦਾ ਮਲਮਲ ਦੁਪੱਟਾ ਰਹੇਗਾ ਫੁੱਲ ਸਾਈਜ਼ ਦਾ। ਪ੍ਰਾਈਸ ਇਹਨਾਂ ਸੂਟਾਂ ਦਾ 700 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰਾ WhatsApp number, ਉਸ ਤੇ ਆਰਡਰ ਦੇ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।